Canada ਨੇ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਓਪਨ ਵਰਕ ਪਰਮਿਟ ਪ੍ਰੋਗਰਾਮ ਨੂੰ 2026 ਤੱਕ ਵਧਾ ਦਿੱਤਾ ਹੈ। Canada ਨੇ ਨਵਿਆਉਣ ਦੀ ਜ਼ਰੂਰਤ ਨੂੰ ਘਟਾਉਣ ਦੇ ਲਈ ਨਵੇਂ ਨਿਯਮਾਂ ਦੇ ਤਹਿਤ ਲੰਬੇ ਸਮੇਂ ਦੇ ਵਰਕ ਪਰਮਿਟ ਪੇਸ਼ ਕੀਤੇ ਨੇ। Canada ਨੇ ਇੱਕ ਨਵੀਂ ਜਨਤਕ ਨੀਤੀ ਦਾ ਵੀ ਐਲਾਨ ਕੀਤਾ ਹੈ, ਜੋ ਨਵੀਨੀਕਰਨ ਦੀ ਜ਼ਰੂਰਤ ਤੋਂ ਬਚਣ ਦੇ ਲਈ ਲੰਬੇ ਸਮੇਂ ਦੇ ਓਪਨ ਵਰਕ ਪਰਮਿਟ ਜਾਰੀ ਕਰਨ ਦੀ ਆਗਿਆ ਦਿੰਦੀ ਹੈ। ਨਵੇਂ ਨਿਯਮ ਓਪਨ ਵਰਕ ਪਰਮਿਟ ਜਨਤਕ ਨੀਤੀ ਦੇ ਯੋਗਤਾ ਮਾਪਦੰਡਾਂ ਦਾ ਵਿਸਤਾਰ ਵੀ ਕਰਨਗੇ, ਤਾਂ ਜੋ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕੀਤਾ ਜਾ ਸਕੇ, ਤਾਂ ਜੋ ਪਰਿਵਾਰਕ ਪੁਨਰ ਏਕੀਕਰਨ ਨੂੰ ਤੇਜ਼ ਕੀਤਾ ਜਾ ਸਕੇ। ਓਪਨ ਵਰਕ ਪਰਮਿਟ ਦੇ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ। ਇਹ ਰਿਪਲੇਸਮੈਂਟ ਪਬਲਿਕ ਪਾਲਿਸੀ ਸ਼ੁਰੂਆਤੀ ਪਬਲਿਕ ਪਾਲਿਸੀ ਦੇ ਤਹਿਤ ਕੀਤੇ ਗਏ ਵਰਕ ਪਰਮਿਟ ਦੇ ਲਈ ਲੰਬਿਤ ਅਰਜ਼ੀਆਂ ਦੇ ਨਾਲ-ਨਾਲ ਹੁਣ ਤੋਂ ਪ੍ਰਾਪਤ ਹੋਣ ਵਾਲੀਆਂ ਸਾਰੀਆਂ ਅਰਜ਼ੀਆਂ ਤੇ ਪਿਛਲੀ ਤਰੀਕ ਤੋਂ ਲਾਗੂ ਹੋਵੇਗੀ। ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਬਿਨੈਕਾਰਾਂ ਦੇ ਲਈ ਓਪਨ ਵਰਕ ਪਰਮਿਟ ਵਧਾ ਦਿੱਤੇ ਗਏ ਨੇ। ਤੁਸੀਂ 31 ਦਸੰਬਰ 2026 ਤੱਕ ਓਪਨ ਵਰਕ ਪਰਮਿਟ ਦੇ ਲਈ ਅਰਜ਼ੀ ਦੇ ਸਕਦੇ ਹੋ। ਮੰਨ ਲਓ ਕਿ ਤੁਸੀਂ ਹਜੇ ਵੀ 2021 ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਜਮ੍ਹਾਂ ਕਰਵਾਈ ਗਈ।